ਬੁੱਲੀਆਂ ਦਾ ਸੁਲਫੀ ਹਾਸਾ, ਲੋਰਾਂ ਜਿਉਂ ਪੱਗ ਦੀਆਂ ਚੜੀਆਂ, ਨਜ਼ਰਾਂ ਤੋਂ ਡਰਦੀ ਰੱਖਾਂ ਕਰਕੇ ਬੰਦ ਬਾਰੀਆਂ, ਅੱਖਾਂ ਵਿੱਚ ਪਾਊਡਰ ਗੰਨ ਦਾ ਲੋਡੜ ਦੋ ਨਾਲੀਆਂ, ਜੁੱਤੀ ਪਟਿਆਲੇ ਦੀ ਆ।
ਪੰਜਾਬੀ ਗਾਇਕਾ ਕੌਰ ਬੀ ਦਾ ਨਵਾਂ ਗੀਤ ਪਰਾਂਦਾ ਰਿਲੀਜ਼ ਹੋ ਗਿਆ, ਜਿਸ ਵਿੱਚ ਕੌਰ ਆਪਣੀ ਪੰਜਾਬੀ ਲੁੱਕ ਤੇ ਦੁਨਾਲੀ ਵਰਗੇ ਨੀਲੇ ਨੈਣਾਂ ਦੀ ਤਾਰੀਫ ਕਰਦੀ ਵਿਖਾਈ ਦੇ ਰਹੀ ਹੈ। ਗੀਤ ਦੀ ਸ਼ੂਟਿੰਗ ਵਿਦੇਸ਼ ਵਿੱਚ ਕੀਤੀ ਗਈ ਹੈ। ਗੀਤ ਨੂੰ ਮਨਜਿੰਦਰ ਬਰਾੜ ਨੇ ਲਿਖਿਆ ਹੈ। ਬਾਲੀਵੁੱਡ ਅਭਿਨੇਤਾ ਰਣਵੀਰ ਸਿੰਘ ਅਤੇ ਵਾਣੀ ਕਪੂਰ ਦੀ ਫਿਲਮ ਬੇਫਿਕਰੇ ਅੱਜ ਰਿਲੀਜ਼ ਹੋ ਗਈ ਹੈ। ਬੇਫਿਕਰੇ ਰਾਹੀਂ ਅਦਿੱਤਿਆ ਚੋਪੜਾ ਨੇ ਅੱਠ ਸਾਲ ਬਾਅਦ ਬਤੌਰ ਨਿਰਦੇਸ਼ਕ ਵਾਪਸੀ ਕੀਤੀ ਹੈ। ਰਿਲੀਜ਼ ਤੋਂ ਪਹਿਲਾਂ ਫਿਲਮ ਦੇ ਗਾਣਿਆਂ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਨਵੇਂ ਸਾਲ ਵਿੱਚ ਬਾਕਸ ਆਫਿਸ ਤੇ ਇੱਕ ਹੋਰ ਕਲੈਸ਼ ਵੇਖਣ ਨੂੰ ਮਿਲੇਗਾ। ਸ਼ਾਹਰੁਖ ਦੀ ਰਈਸ ਅਤੇ ਰਿਤਿਕ ਦੀ ਕਾਬਿਲ ਦੋਵੇਂ ਪੱਚੀ ਜਨਵਰੀ ਨੂੰ ਰਿਲੀਜ਼ ਹੋਣਗੀਆਂ। ਕਾਬਿਲ ਸ਼ਾਮ ਦੇ ਸ਼ੋਅ ਵਿੱਚ ਅਤੇ ਰਈਸ ਸਵੇਰੇ ਤੋਂ ਸਿਨੇਮਾ ਘਰਾਂ 'ਚ ਲੱਗ ਜਾਏਗੀ। ਪਹਿਲਾਂ ਦੋਵੇਂ ਫਿਲਮਾਂ ਛੱਬੀ ਜਨਵਰੀ ਨੂੰ ਰਿਲੀਜ਼ ਹੋਣੀਆਂ ਸਨ। ਅਭਿਨੇਤਰੀ ਪ੍ਰਿਯੰਕਾ ਚੋਪੜਾ ਦੀ ਪਹਿਲੀ ਹਾਲੀਵੁੱਡ ਫਿਲਮ ਬੇਵਾਚ ਦਾ ਟ੍ਰੇਲਰ ਰਿਲੀਜ਼ ਹੋ ਗਿਆ। ਟ੍ਰੇਲਰ ਵਿੱਚ ਪ੍ਰਿਯੰਕਾ ਨੂੰ ਬਹੁਤ ਹੀ ਘੱਟ ਸਮਾਂ ਮਿਲਿਆ। ਪ੍ਰਿਯੰਕਾ ਫਿਲਮ ਵਿੱਚ ਨੈਗੇਟਿਵ ਕਿਰਦਾਰ 'ਚ ਨਜ਼ਰ ਆਵੇਗੀ। ਫਿਲਮ ਵਿੱਚ ਪ੍ਰਿਯੰਕਾ ਨਾਲ ਡਵੇਨ ਜੌਨਸਨ ਅਤੇ ਹੋਰ ਕਲਾਕਾਰ ਵੀ ਹਨ। ਦੀਪਿਕਾ ਪਾਦੂਕੋਣ ਪਹਿਲੀ ਵਾਰ ਦੁਨੀਆ ਦੀ ਸਭ ਤੋਂ ਸੈਕਸੀ ਏਸ਼ੀਆਈ ਮਹਿਲਾ ਚੁਣੀ ਗਈ ਹੈ। ਉਹਨਾਂ ਚਾਰ ਵਾਰ ਦੀ ਜੇਤੂ ਪ੍ਰਿਯੰਕਾ ਚੋਪੜਾ ਨੂੰ ਪਛਾੜਦੇ ਹੋਏ ਪਹਿਲੇ ਸਥਾਨ ਤੇ ਕਬਜ਼ਾ ਕੀਤਾ ਹੈ। ਸਾਲਾਨਾ ਲਿਸਟ ਨੂੰ ਬ੍ਰਿਟੇਨ ਦੇ ਅਖਬਾਰ ਈਸਟਰਨ ਆਈ ਨੇ ਪ੍ਰਕਾਸ਼ਿਤ ਕੀਤਾ ਹੈ। ਫਿਲਮਕਾਰ ਮਿਲਨ ਲੁਥਰੀਆ ਦੀ ਆਗਾਮੀ ਫਿਲਮ ਬਾਦਸ਼ਾਹੋ ਅਗਲੇ ਸਾਲ ਇੱਕ ਸਤੰਬਰ ਦੋ ਹਜ਼ਾਰ ਸਤਾਰਾਂ ਨੂੰ ਰਿਲੀਜ਼ ਹੋਣ ਵਾਲੀ ਹੈ। ਫਿਲਮ ਦੇ ਕਲਾਕਾਰਾਂ ਅਜੇ ਦੇਵਗਨ, ਇਮਰਾਨ ਹਾਸ਼ਮੀ, ਇਲਿਆਨਾ ਡੀਕਰੂਜ਼ ਅਤੇ ਈਸ਼ਾ ਗੁਪਤਾ ਨੇ ਟਵਿੱਟਰ ਰਾਹੀਂ ਤਾਰੀਖ ਦਾ ਐਲਾਨ ਕੀਤਾ ਹੈ। ਅਭਿਨੇਤਰੀ ਰਾਣੀ ਮੁਖਰਜੀ ਦੀ ਬੇਟੀ ਆਦਿਰਾ ਅੱਜ ਇੱਕ ਸਾਲ ਦੀ ਹੋ ਗਈ ਹੈ। ਇਸ ਮੌਕੇ ਰਾਣੀ ਨੇ ਬੇਟੀ ਦੀ ਪਹਿਲੀ ਝਲਕ ਆਪਣੇ ਫੈਨਸ ਨੂੰ ਦਿਖਾ ਦਿੱਤੀ ਤੇ ਹੱਥ ਨਾਲ ਬੇਟੀ ਲਈ ਲਿਖਿਆ ਇੱਕ ਲੈਟਰ ਵੀ ਸਾਂਝਾ ਕੀਤਾ ਹੈ। ਅਭਿਨੇਤਾ ਨਵਾਜ਼ੁਦੀਨ ਸਿੱਦੀਕੀ ਆਪਣੀ ਅਗਲੀ ਫਿਲਮ ਦਾ ਕਨਫੈਸ਼ਨ ਆਫ ਸੁਲਤਾਨਾ ਡਾਕੂ ਵਿੱਚ ਖੁੰਖਾਰ ਡਕੈਤ ਸੁਲਤਾਨਾ ਡਾਕੂ ਦੀ ਭੂਮਿਕਾ 'ਚ ਨਜ਼ਰ ਆਉਣਗੇ। ਲੰਡਨ ਦੀ ਫਿਲਮ ਨਿਰਮਾਤਾ ਕੰਪਨੀ ਬਿਊਟੀਫੁਲ ਬੇ ਐਂਟਰਟੇਨਮੈਂਟ ਨੇ ਆਪਣੇ ਅਗਲੇ ਪ੍ਰੋਜੈਕਟ ਲਈ ਨਵਾਜ਼ੁਦੀਨ ਨੂੰ ਚੁਣਿਆ ਹੈ। ਫਿਲਮ ਕਹਾਣੀ ਟੂ ਦੁਰਗਾਰਾਣੀ ਸਿੰਘ ਨੇ ਆਪਣੇ ਪਹਿਲੇ ਵੀਕਐਂਡ ਤੇ ਬਾਈ ਕਰੋੜ ਇਕਹੱਤਰ ਲੱਖ ਰੁਪਏ ਤੋਂ ਵੱਧ ਦੀ ਕਮਾਈ ਕਰ ਲਈ ਹੈ। ਫਿਲਮ ਵਿਸ਼ਲੇਸ਼ਕ ਤਰਨ ਆਦਰਸ਼ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ। ਕਹਾਣੀ ਟੂ ਵਿੱਚ ਵਿਦਿਆ ਬਾਲਨ ਅਤੇ ਅਰਜੁਨ ਰਾਮਪਾਲ ਲੀਡ ਰੋਲ 'ਚ ਨੇ।
ਚੰਡੀਗੜ੍ਹ ਜਿੱਦਣ ਦਾ ਲਿਆ ਦਾਖਲਾ, ਲੰਘਦੀ ਏ ਕੋਲੋਂ ਨੱਕ ਬੁੱਲ ਵੱਟਨੀ। ਬੀਏ ਭਾਵੇਂ ਸਾਡੇ ਕੋਲੋਂ ਹੋਈ ਪਾਸ ਨਾ, ਫੇਰ ਵੀ ਨਾ ਜੱਟ ਤੇਰੇ ਨਾਲੋਂ ਘੱਟ ਨੀ। ਮਾਰੇ ਫੁਕਰੀ ਕੇ ਹੁਣ ਬੜਾ ਪੜਦੀ, ਮਾਰੇ ਫੁਕਰੀ ਕੇ ਹੁਣ ਬੜਾ ਪੜਦੀ, ਜੇ ਜੱਟ ਨਾ ਮਰਾਉਂਦਾ ਨਕਲਾਂ, ਜੱਟ ਨਾ ਮਰਾਉਂਦਾ ਨਕਲਾਂ ਨੀ, ਤੂੰ ਬਾਰ੍ਹਵੀਂ ਵੀ ਪਾਸ ਨਾ ਸੀ ਕਰਦੀ।
ਪ੍ਰੀਤ ਹਰਪਾਲ ਦਾ ਗੀਤ ਨਕਲਾਂ ਰਿਲੀਜ਼ ਹੋ ਗਿਆ। ਗੀਤ ਨੂੰ ਲਿਖਿਆ ਵੀ ਖੁਦ ਪ੍ਰੀਤ ਹਰਪਾਲ ਨੇ ਹੈ, ਜਦਕਿ ਮਿਊਜ਼ਿਕ ਡਾਕਟਰ ਯੂਸ ਨੇ ਦਿੱਤਾ ਹੈ। ਗੀਤ ਦੀ ਵੀਡੀਓ ਵਿੱਚ ਪ੍ਰੀਤ ਆਪ ਫੇਲ ਹੋ ਸਹੇਲੀ ਨੂੰ ਨਕਲਾਂ ਮਰਾਉਣ ਦੀ ਗੱਲ ਕਰ ਰਹੇ ਨੇ।